ਜਿਹੜਾ ਸਫੀਨਾ ਨਾਮ ਹੈ, ਉਹ ਮੈਨੂੰ ਮੇਰੇ ਵੀਰ ਨੇ ਦਿੱਤਾ।
ਹੂੰ
Imroz ਜੀ ਨੂੰ ਮੈਂ ਥੋੜ੍ਹਾ ਬਹੁਤਾ ਜਾਣਦੀ ਸੀ ਅੰਮ੍ਰਿਤਾ ਪ੍ਰੀਤਮ ਦੇ ਜਰੀਏ। ਅੱਜ ਤੋਂ ਘੱਟੋ ਘੱਟ ਵੀਹ ਪੱਚੀ ਵਰ੍ਹੇ ਪਹਿਲਾਂ ਦੀ ਗੱਲ ਹੈ ਕਿ Imroz ਜੀ ਇੱਥੇ chandigarh 'ਚ ਆਏ ਸੀਗੇ ਤੇ ਮੈਨੂੰ ਪਤਾ ਲੱਗਾ ਵੀ Imroz ਜੀ ਆਏ ਆ, ਤੇ ਮੇਰਾ ਬਹੁਤ ਜੀਅ ਕੀਤਾ ਕਿ ਮੈਂ ਜਾ ਕੇ ਉਹਨਾਂ ਨੂੰ ਮਿਲ ਕੇ ਆਵਾਂ।
ਹੂੰ ਅੱਛਾ। ਹੂੰ
ਤੇ ਮੈਂ ਜਿੰਨੀ ਸ਼ਿੱਦਤ ਦੇ ਨਾਲ ਮੈਂ ਉਹਨਾਂ ਨੂੰ ਮਿਲਣ ਗਈ ਸੀ, ਮੈਨੂੰ ਲੱਗਦਾ ਕਿ ਉਸ ਤੋਂ ਵੱਧ ਮੁਹੱਬਤ ਖਲੂਸ ਦੇ ਨਾਲ ਮੈਨੂੰ Imroz ਜੀ ਮਿਲੇ। ਪੋਸਟਰ ਜਿਹੜੇ ਸੀਗੇ, ਜਿਹੜੇ ਉਹਨਾਂ ਦੀ ਪੇਂਟਿੰਗਸ ਦੇ ਪੋਸਟਰ ਸੀਗੇ, ਉਹ ਉਹਨਾਂ ਨੇ ਉੱਥੇ ਰੱਖੇ ਹੋਏ ਸੀਗੇ ਇੱਕ ਟੇਬਲ ਦੇ ਉੱਤੇ, ਜਿਹੜਾ ਕਿ ਕੋਈ ਵੀ ਜਿਹੜੇ ਲੋਕ ਦੋਸਤ ਯਾਰ ਆਏ ਸੀ ਉਹ ਖਰੀਦ ਸਕਦੇ ਸੀ ਜੇ ਉਹਨਾਂ ਦਾ ਦਿਲ ਕਰੇ ਤੇ।
ਹਾਂ ਹੂੰ ਜੀ।
ਤੇ ਮੈਨੂੰ ਨਹੀਂ ਪਤਾ ਕਿ ਉਹ ਕੈਸੀ ਸਾਂਝ ਸੀ, ਕੈਸੀ ਸੀ।
ਹੂੰ
ਜਦੋਂ ਮੈਂ ਉਹਨਾਂ ਨੂੰ ਪੈਸੇ ਦੇਣ ਲੱਗੇ ਤੇ ਉਹ ਮੈਨੂੰ ਕਹਿੰਦੇ ਕਿ ਨਹੀਂ।
ਹੂੰ ਹੂੰ
ਮੈਂ ਕਿਹਾ ਮੇਰੇ ਕੋਲ ਹੈਗੇ ਆ।
ਹੂੰ
ਤੇ ਉਹਨਾਂ ਨੇ ਮੈਨੂੰ ਬੜੀ ਅਪਣੱਤ ਨਾਲ ਕਿਹਾ ਕਿ ਮੈਨੂੰ ਇਸ ਗੱਲ ਦਾ ਇਲਮ ਹੈ ਕਿ ਤੇਰੇ ਕੋਲ ਪੈਸੇ ਹੈਗੇ ਆ, ਪਰ ਮੈਂ ਲੈਣੇ ਨਹੀਂ।
ਹੂੰ ਹੂੰ
ਤੇ ਮੈਂ ਉਹਨਾਂ ਨੂੰ ਦਿਖਾਈ ਹੈ ਕਿਤਾਬ, ਤੇ ਮੈਨੂੰ ਕਹਿੰਦੇ ਇਹਦਾ ਕਵਰ ਤੈਨੂੰ ਮੈਂ ਬਣਾ ਕੇ ਦਿਆਂਗਾ। ਜਦੋਂ ਪਹਿਲੀ ਕਿਤਾਬ ਦਾ ਆਇਆ ਸੀ ਉਦੋਂ ਮੈਂ ਤੇ ਰੋਣਾ ਹੀ ਨਹੀਂ ਮੇਰਾ, ਮਤਲਬ ਮੇਰੇ ਹੰਝੂ ਨਾ ਰੁਕਣ, ਰੋਣ ਤਾਂ ਨਹੀਂ ਕਹਿ ਸਕਦੀ, ਪਰ ਇੰਨਾ ਓਵਰਵੈਲਮਿੰਗ ਸੀ ਮੇਰੇ ਵਾਸਤੇ ਕਿ ਮਤਲਬ ਜਿਵੇਂ ਜਜ਼ਬਾਤਾਂ ਦਾ ਜਿਹੜਾ ਇੱਕ ਸੈਲਾਬ ਸੀਗਾ ਜਿਸ ਤਰ੍ਹਾਂ।
ਹੂੰ ਹਾਂ ਹੂੰ
ਮੈਂ Surjit patar ਸਾਹਿਬ ਬਾਰੇ ਕੀ ਕਹਾਂ, ਮਤਲਬ ਇੱਕ
ਉਹਨਾਂ ਨਾਲ ਸਾਂਝ ਕਿਹੋ ਜਿਹੀ ਸੀ?
ਬਹੁਤ ਵਧੀਆ ਮੇਰੀ ਸਾਂਝ ਕੀ ਪਾਤਰ ਸਾਹਿਬ ਇੱਕ ਐਸੇ ਇਨਸਾਨ, ਇੱਕ ਐਸੇ ਉਹਨਾਂ ਦੀ ਸ਼ਖਸੀਅਤ, ਮੈਨੂੰ ਲੱਗਦਾ ਹੈ ਉਹ ਜਿਹਨੂੰ ਮਿਲਦੇ ਸੀਗੇ ਪਾਰਸ ਵਰਗੇ ਸੀਗੇ, ਜਿਹਨੂੰ ਮਿਲਦੇ ਸੀ ਸੋਨਾ ਕਰ ਲੈਂਦੇ ਸੀਗੇ।
ਹਾਂ ਹੂੰ ਮੈਮ Bittu safeena sandhu ਹੁਣਾਂ ਦੇ ਰੂਬਰੂ ਤੁਹਾਨੂੰ ਕਰਵਾ ਰਹੇ ਹੈਗੇ ਆ। ਜਿਵੇਂ ਮੈਂ ਤੁਹਾਨੂੰ ਇੰਟਰੋਡਕਸ਼ਨ ਦੇ ਵਿੱਚ ਦੱਸਿਆ ਹੀ ਸੀਗਾ ਕਿ ਪੋਇਟਰੀ ਦੀਆਂ ਕਿਤਾਬਾਂ, ਕਵਿਤਾਵਾਂ ਦੀਆਂ ਕਿਤਾਬਾਂ ਉਹਨਾਂ ਨੇ ਲਿਖੀਆਂ ਤੇ ਉਹਨਾਂ ਦੀਆਂ ਇਹ ਕਿਤਾਬਾਂ ਬਹੁਤ ਪ੍ਰਚਲਿਤ ਵੀ ਹੋਈਆਂ। ਬਹੁਤ ਸੋਹਣੀਆਂ ਯਾਦਾਂ ਨੇ ਉਹਨਾਂ ਦੀ ਝੋਲੀ ਦੇ ਵਿੱਚ ਕੁਝ ਇਹੋ ਜਿਹੇ ਸ਼ਾਇਰਾਂ ਦੀਆਂ ਜੋ ਸਾਡੇ ਵਿੱਚ ਅੱਜ ਨਹੀਂ ਹੈਗੇ।
ਸੋ ਦਿਲ ਕੀਤਾ ਕਿ ਉਹਨਾਂ 'ਤੇ ਗੱਲ ਕੀਤੀ ਜਾਵੇ ਔਰ ਅਸੀਂ ਬੈਠੇ ਹਾਂ, ਉਹਨਾਂ ਦੀਆਂ ਕਿਤਾਬਾਂ ਮੇਰੇ ਹੱਥ ਦੇ ਵਿੱਚ ਹੈਗੀਆਂ ਨੇ ਔਰ ਇਹਨਾਂ ਦੀਆਂ ਕਿਤਾਬਾਂ ਦੇ ਵਿੱਚ ਜਿੰਨੇ ਵੀ ਰੇਖਾ ਚਿੱਤਰ ਨੇ, ਉਹ Imroz ਹੁਣਾਂ ਦੀ ਅਸੀਂ ਕਲਾ ਨੂੰ ਜਾਣਦੇ ਹਾਂ। ਇੱਕ ਦੌਰ ਸੀ ਜਦ ਫਿਲਮਾਂ ਦੇ ਸਾਰੇ ਪੋਸਟਰ ਜਿਹੜੇ ਸੀਗੇ ਉਹ Imroz ਹੁਣਾਂ ਦੇ ਕੋਲ ਆਇਆ ਕਰਦੇ ਸੀਗੇ ਔਰ ਇੱਕ ਉਹ ਹਾਈ ਡਿਮਾਂਡ ਦੇ ਉੱਤੇ ਰਹਿੰਦੇ ਸੀਗੇ। ਪਰ ਇਹ ਗੱਲ ਮੈਮ ਸਫੀਨਾ ਸੰਧੂ ਹੁਣਾਂ ਦੇ ਹਿੱਸੇ ਆਈ ਕਿ ਉਹਨਾਂ ਦੀ ਕਿਤਾਬਾਂ ਦੇ ਕਵਰ ਅਤੇ ਉਹਨਾਂ ਦੀ ਕਵਿਤਾਵਾਂ ਦੇ ਰੇਖਾ ਚਿੱਤਰ ਉਹਨਾਂ ਨੇ ਲਿਖੇ। ਸੋ ਉਹਨਾਂ ਨਾਲ ਗੱਲ ਕਰਾਂਗੇ ਔਰ ਇਹਨਾਂ ਰੇਖਾ ਚਿੱਤਰਾਂ ਦੇ ਬਾਰੇ, ਉਹਨਾਂ ਦੇ ਤਜਰਬੇ ਬਾਰੇ ਜਾਣਾਂਗੇ। ਮੈਮ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ।
Thank you, ਬਹੁਤ ਮਿਹਰਬਾਨੀ।
ਔਰ ਜਿਵੇਂ ਕਿ ਮੈਂ ਤੁਹਾਡੀਆਂ ਤਿੰਨੇ ਕਿਤਾਬਾਂ ਦੇ ਕਵਰ ਦੇਖੇ ਅਤੇ ਮੈਂ ਬਹੁਤ ਮੁਤਾਸਰ ਹਾਂ ਵੀ ਬਹੁਤ ਸੋਹਣੇ ਜਿਹੜੇ ਹੈਗੇ ਆ ਔਰ ਪਤਾ ਲੱਗਦਾ ਔਰ ਵੱਖਰੇ ਲੱਗਦੇ ਆ ਔਰ ਦਿਲ ਕਰਦਾ ਕਿ ਇਸ ਕਿਤਾਬ ਨੂੰ ਇੱਕ ਵਾਰ ਛੂਹਿਆ ਜ਼ਰੂਰ ਜਾਵੇ ਕਿ ਇਹ ਕਲਾਕਾਰੀ ਕੀ ਹੈ।
ਹਾਂ ਹੂੰ
ਸੋ ਤੁਸੀਂ ਦੱਸੋ, ਤੁਸੀਂ ਕਿਉਂ ਸੋਚਿਆ ਕਿ Imroz ਹੁਣਾਂ ਦੇ ਕੋਲੋਂ ਇਹ ਜਿਹੜੇ ਕਵਰ ਆ ਇਹ ਬਣਵਾਏ ਜਾਣ?
ਆਹ ਅਰਪਣ, ਮੈਂ ਬਿਲਕੁਲ ਨਹੀਂ ਸੋਚਿਆ, ਮੈਂ ਕੁਝ ਵੀ ਨਹੀਂ ਸੋਚਿਆ ਇਸ ਚੀਜ਼ ਬਾਰੇ।
ਹੂੰ ਹੂੰ
ਤੁਸੀਂ ਯਕੀਨ ਮੰਨੋ ਕਿ ਇਹ ਬਹੁਤ ਪੁਰਾਣੀ ਮੇਰੀ ਯਾਦ ਹੈ ਔਰ ਮੈਂ ਲਿਖਦੀ ਵੀ ਨਹੀਂ ਸੀਗੀ, ਮਤਲਬ ਲਿਖਦੀ ਸੀਗੀ ਪਰ ਜਿਸ ਤਰ੍ਹਾਂ ਮੈਂ ਉਹਨੂੰ ਪਬਲਿਸ਼ ਕਦੀ ਨਹੀਂ ਸੀ ਕਰਵਾਇਆ।
ਅੱਛਾ। ਹੂੰ
ਤੇ ਤੁਸੀਂ ਦੇਖੋ ਕਿ ਜਦੋਂ Imroz ਜੀ ਨੂੰ ਮੈਂ ਥੋੜ੍ਹਾ ਬਹੁਤਾ ਜਾਣਦੀ ਸੀ ਅੰਮ੍ਰਿਤਾ ਪ੍ਰੀਤਮ ਦੇ ਜਰੀਏ, ਨੋਵਲ ਉਹਨਾਂ ਦੇ ਪੜ੍ਹੇ ਸੀਗੇ, Imroz ਜੀ ਬਾਰੇ ਪੜ੍ਹਿਆ ਬਹੁਤ ਸੀਗਾ, ਸੁਣਿਆ ਬਹੁਤ ਸੀਗਾ।
ਹੂੰ ਹੂੰ
ਸੋ ਆਲਮੋਸਟ ਤੁਸੀਂ ਦੇਖੋ ਵੀ ਅੱਜ ਤੋਂ ਘੱਟੋ ਘੱਟ ਵੀਹ ਪੱਚੀ ਵਰ੍ਹੇ ਪਹਿਲਾਂ ਦੀ ਗੱਲ ਹੈ ਕਿ Imroz ਜੀ ਇੱਥੇ chandigarh 'ਚ ਆਏ ਸੀਗੇ
ਹੂੰ ਹੂੰ
ਤੇ ਮੈਨੂੰ ਪਤਾ ਲੱਗਾ ਵੀ Imroz ਜੀ ਆਏ ਆ ਤੇ ਮੇਰਾ ਬਹੁਤ ਜੀਅ ਕੀਤਾ ਕਿ ਮੈਂ ਜਾ ਕੇ ਉਹਨਾਂ ਨੂੰ ਮਿਲ ਕੇ ਆਵਾਂ।
ਅੱਛਾ। ਹੂੰ
ਤੇ ਮੈਂ ਉਹਨਾਂ ਨੂੰ, ਉਹ ਇੱਕ ਦੋਸਤ ਦੇ ਘਰ ਹੀ ਠਹਿਰੇ ਹੋਏ ਸੀਗੇ, ਤੇ ਜਦੋਂ ਮੈਂ ਉਹਨਾਂ ਦੋਸਤ ਦੇ ਘਰ ਪਹੁੰਚੀ ਤੇ ਉਹਨਾਂ ਨੇ ਮੈਨੂੰ ਮਿਲਾਇਆ ਤੇ ਮੈਂ ਜਿੰਨੀ ਸ਼ਿੱਦਤ ਦੇ ਨਾਲ ਮੈਂ ਉਹਨਾਂ ਨੂੰ ਮਿਲਣ ਗਈ ਸੀ, ਮੈਨੂੰ ਲੱਗਦਾ ਕਿ ਉਸ ਤੋਂ ਵੱਧ ਮੁਹੱਬਤ ਖਲੂਸ ਦੇ ਨਾਲ ਮੈਨੂੰ Imroz ਜੀ ਮਿਲੇ।
ਹੂੰ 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 ਜੀ।
ਤੇ ਜਦੋਂ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ, ਕਹਿੰਦੇ ਤੂੰ ਲਿਖਦੀ ਆ?
ਹੂੰ
ਮੈਂ ਕਿਹਾ ਨਹੀਂ।
ਅੱਛਾ। ਹੂੰ ਹੂੰ
ਕਹਿੰਦੇ ਝੂਠ ਬੋਲਦੀ ਆ? ਸੋ ਮੈਂ ਚੁੱਪ ਹੋ ਗਈ। ਮੈਨੂੰ ਕਹਿੰਦੇ ਤੂੰ ਲਿਖਦੀ ਆ? ਮੈਂ ਕਿਹਾ Imroz ਜੀ ਥੋੜ੍ਹਾ ਬਹੁਤਾ ਲਿਖ ਲੈਂਦੀ ਹਾਂ, ਪਰ ਮੈਂ ਕਦੀ ਇਸ ਤਰ੍ਹਾਂ ਪਬਲਿਸ਼ ਨਹੀਂ ਕਰਾਇਆ।
ਹੂੰ ਜੀ।
ਤੇ ਉਹਨਾਂ ਦੇ ਨਾਲ ਮੇਰੀ ਇੱਕ ਵਾਰਤਾਲਾਪ ਜਦੋਂ ਸ਼ੁਰੂ ਹੋਈ ਤੇ ਉਹਨਾਂ ਨੂੰ ਬਹੁਤ ਚੰਗਾ ਲੱਗਾ ਗੱਲ ਕਰਕੇ ਮੇਰੇ ਨਾਲ।
ਹੂੰ ਹੂੰ
ਮੈਨੂੰ ਤਾਂ ਖੈਰ ਮੇਰੇ ਲਈ ਤਾਂ ਮਤਲਬ ਰੱਬ ਵਰਗੀ ਸ਼ਖਸੀਅਤ ਸੀਗੇ ਉਹ, ਤੇ ਮੈਨੂੰ ਬਹੁਤ ਚੰਗਾ ਲੱਗਾ ਤੇ ਗੱਲਬਾਤ ਕਰਕੇ ਤੇ ਮੈਨੂੰ ਕਹਿੰਦੇ ਲਿਖਿਆ ਕਰ।
ਜੀ। ਹੂੰ ਹੂੰ
ਤੇ ਮੈਂ ਕਿਹਾ ਅੱਛਾ।
ਹੂੰ
ਤੇ ਮੈਨੂੰ ਕਹਿੰਦੇ ਫਿਰ ਆਪਾਂ ਕੁਛ ਕਰ ਲਾਂਗੇ।
ਜੀ।
ਮੈਂ ਕਿਹਾ ਠੀਕ ਹੈ ਜੀ।
ਹਾਂ।
ਸੋ ਉਹ ਆਪਣੇ ਪੋਸਟਰ ਜਿਹੜੇ ਸੀਗੇ, ਜਿਹੜੇ ਉਹਨਾਂ ਦੀ ਪੇਂਟਿੰਗਸ ਦੇ ਪੋਸਟਰ ਸੀਗੇ, ਉਹ ਉਹਨਾਂ ਨੇ ਉੱਥੇ ਰੱਖੇ ਹੋਏ ਸੀਗੇ ਪੋਸਟਰ ਇੱਕ ਟੇਬਲ ਦੇ ਉੱਤੇ, ਜਿਹੜਾ ਕਿ ਕੋਈ ਵੀ ਜਿਹੜੇ ਲੋਕ ਦੋਸਤ ਯਾਰ ਆਏ ਸੀ ਉਹ ਖਰੀਦ ਸਕਦੇ ਸੀ ਜੇ ਉਹਨਾਂ ਦਾ ਦਿਲ ਕਰੇ ਤੇ।
ਅੱਛਾ। ਹਾਂ। ਹੂੰ। ਜੀ।
ਤੇ ਮੈਂ ਵੀ ਇਹ ਜਿਹੜੇ ਦੋ ਪੋਸਟਰ ਹੈ ਇੱਥੇ ਲੱਗੇ ਹੋਏ ਆ, ਜੇ ਤੁਸੀਂ ਦੇਖੋ, ਤੇ ਮੈਨੂੰ ਹੋਰ ਵੀ ਮਤਲਬ ਪੋਸਟਰ ਬੜੇ ਚੰਗੇ ਲੱਗੇ, ਹੋਰ ਵੀ ਮੇਰੇ ਕੋਲ ਹੈ, ਪਰ ਇਹ ਮੈਂ ਉਹਨਾਂ ਕੋਲੋਂ ਲਏ।
ਹੂੰ। ਹੂੰ।
ਤੇ ਮੈਨੂੰ ਨਹੀਂ ਪਤਾ ਕਿ ਉਹ ਕੈਸੀ ਸਾਂਝ ਸੀ, ਕੈਸੀ ਸੀ।
ਹੂੰ।
ਜਦੋਂ ਮੈਂ ਉਹਨਾਂ ਨੂੰ ਪੈਸੇ ਦੇਣ ਲੱਗੇ ਤੇ ਉਹ ਮੈਨੂੰ ਕਹਿੰਦੇ ਕਿ ਨਹੀਂ।
ਹੂੰ। ਹੂੰ।
ਮੈਂ ਕਿਹਾ ਮੇਰੇ ਕੋਲ ਹੈਗੇ ਆ।
ਹੂੰ।
ਤੇ ਉਹਨਾਂ ਨੇ ਮੈਨੂੰ ਬੜੀ ਅਪਣੱਤ ਨਾਲ ਕਿਹਾ ਕਿ ਮੈਨੂੰ ਇਸ ਗੱਲ ਦਾ ਇਲਮ ਹੈ ਕਿ ਤੇਰੇ ਕੋਲ ਪੈਸੇ ਹੈਗੇ ਆ, ਪਰ ਮੈਂ ਲੈਣੇ ਨਹੀਂ।
ਹੂੰ। ਹੂੰ।
ਸੋ ਉਤੋਂ ਇੱਕ ਬੜੀ ਅਪਣੱਤ ਦਾ ਇੱਕ ਬੜਾ ਖੂਬਸੂਰਤ ਇੱਕ ਰਿਸ਼ਤਾ ਨੇ ਜਨਮ ਲਿਆ, ਜਿਹਨੂੰ ਤੁਸੀਂ ਕਹਿ ਲਓ।
ਹੂੰ। ਹੂੰ।
ਫਿਰ ਉਹ ਮੇਰੇ ਘਰ ਆਏ, ਮੇਰੇ ਕੋਲ ਰਹੇ, ਔਰ ਫਿਰ ਉਸ ਤੋਂ ਬਾਅਦ ਇੱਕ ਸਿਲਸਿਲਾ ਸ਼ੁਰੂ ਹੋ ਗਿਆ।
ਹੂੰ। ਹੂੰ।
ਉਹ ਅਕਸਰ ਆਉਂਦੇ ਸੀਗੇ ਤੇ ਮੇਰੇ ਘਰ ਦੇ ਵਿੱਚ ਮੇਰੇ ਕੋਲ ਰਹਿੰਦੇ ਸੀਗੇ, ਔਰ ਮੇਰੇ ਹਸਬੈਂਡ ਨਾਲ ਉਹਨਾਂ ਦੀ ਬਹੁਤ ਅੱਛੀ ਬਣੀ, ਮੇਰੇ ਬੱਚਿਆਂ ਦੇ ਨਾਲ ਉਹਨਾਂ ਦਾ ਬਹੁਤ ਵਧੀਆ ਤਾਲਮੇਲ ਬਣਿਆ।
ਅੱਛਾ। ਹੂੰ। ਅੱਛਾ।
ਸੋ ਸਾਰਿਆਂ ਨਾਲ ਬੜਾ ਇੱਕ ਪਿਆਰ ਮੁਹੱਬਤ ਵਾਲਾ ਹੋ ਗਿਆ। ਫਿਰ ਜਦੋਂ ਮੇਰੀ ਆ ਜਿਹੜੀ ਪਹਿਲੀ ਵਾਲੀ ਕਿਤਾਬ ਹੈ ਸਫੀਨਾ, ਤੇ ਮੈਂ ਉਹਨਾਂ ਨੂੰ ਦਿਖਾਈ ਇਹ ਕਿਤਾਬ, ਤੇ ਮੈਨੂੰ ਕਹਿੰਦੇ ਇਹਦਾ ਕਵਰ ਤੈਨੂੰ ਮੈਂ ਬਣਾ ਕੇ ਦਿਆਂਗਾ।
ਹੂੰ। ਅੱਛਾ।
ਸੋ ਮੈਂ ਕਿਹਾ Imroz ਜੀ, ਮੈਂ ਨਾ ਇੱਕ ਵਾਰੀ ਇੱਕ ਕਿਤਾਬ ਵੇਖੀ ਸੀਗੀ ਜਿਹਦੇ ਨਾ ਇੱਕ ਪਾਸੇ ਕਵਿਤਾ ਸੀ ਤੇ ਇੱਕ ਪਾਸੇ ਇਲਸਟ੍ਰੇਸ਼ਨ ਸੀਗੀਆਂ, ਰੇਖਾ ਚਿੱਤਰ ਸੀਗੇ, ਤੇ ਮੈਨੂੰ ਬਹੁਤ ਸੋਹਣੀ ਲੱਗੀ ਸੀਗੀ।
ਹੂੰ। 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 ਅੱਛਾ।
ਕਹਿੰਦੇ ਕੋਈ ਨਹੀਂ, ਆਪਾਂ ਤੇਰੀ ਕਿਤਾਬ ਉੱਦਾਂ ਹੀ ਡਿਜ਼ਾਈਨ ਕਰਾਂਗੇ।
ਹੂੰ।
ਤੇ ਬਸ ਉੱਥੇ ਜਿਵੇਂ ਕਹਿੰਦੇ ਆ ਪੰਜਾਬੀ 'ਚ ਸਾਈ ਲੱਗ ਗਈ।
ਹੂੰ।
ਤੇ ਮੈਨੂੰ ਲੱਗਾ ਵੀ ਕਵਿਤਾਵਾਂ ਮੇਰੇ ਕੋਲ ਹੈਗੀਆਂ ਨੇ, ਕਵਰ ਬਣਾਉਣ ਲਈ, ਇਲਸਟ੍ਰੇਸ਼ਨਸ ਕਰਨ ਲਈ Imroz ਜੀ ਹੈਗੇ ਆ, ਤੇ ਪਬਲਿਸ਼ਿੰਗ ਵਾਸਤੇ ਮੇਰੇ ਕੋਲ ਰਾਜ ਕਮਲ ਪ੍ਰਕਾਸ਼ਨ ਦੇ ਅਸ਼ੋਕ ਮਹੇਸ਼ਵਰੀ ਜੀ ਜਿਹੜੇ ਸੀਗੇ, ਉਹਨਾਂ ਨੂੰ ਮੈਂ ਜਦੋਂ ਮਿਲੀ ਸੀਗੀ ਤੇ ਉਹਨਾਂ ਨੇ ਬੜੀ ਮਤਲਬ ਅੱਛੀ ਤਰ੍ਹਾਂ ਨਾਲ ਮੈਨੂੰ ਮਿਲੇ ਤੇ ਉਹਨਾਂ ਨੇ ਕਿਹਾ ਕਿ ਹਮ ਜ਼ਰੂਰ ਆਪਕੀ ਕਿਤਾਬें
ਹੂੰ। Imroz ਜੀ ਨੇ। ਹੂੰ। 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 ਹੂੰ।
ਛਾਪेंगे। ਉੱਥੋਂ ਫਿਰ ਇਹ ਸਿਲਸਿਲਾ ਸ਼ੁਰੂ ਹੋਇਆ। ਸੋ ਇਹ ਫੈਸਲਾ ਮੇਰੀ ਸ਼ਾਇਦ ਨਾ ਔਕਾਤ ਸੀ ਔਰ ਨਾ ਮੇਰੀ ਮੇਰਾ ਕੱਦ ਇੰਨਾ ਵੱਡਾ ਸੀਗਾ, ਕਿਉਂਕਿ ਮੇਰੀ ਜਿਹੜੀ ਸਫੀਨਾ ਕਿਤਾਬ ਹੈ ਉਹ ਪਹਿਲੀ ਕਿਤਾਬ ਹੈ।
ਹੂੰ। ਅੱਛਾ।
ਹਾਂਜੀ, ਤੇ ਮਤਲਬ ਜੋ ਸ਼ਖਸ ਅੰਮ੍ਰਿਤਾ ਪ੍ਰੀਤਮ ਵਰਗੀ ਉੱਚੀ ਸ਼ਖਸੀਅਤ ਦੀਆਂ ਕਿਤਾਬਾਂ ਦੇ ਮਤਲਬ ਕਿਹੋ ਜਿਹੇ ਉਹਨਾਂ ਨੂੰ ਅਵਾਰਡ ਵਿਨਿੰਗ ਇੱਕ ਉਹ ਰਾਈਟਰ ਨੇ ਅੰਮ੍ਰਿਤਾ ਜੀ, ਉਹਨਾਂ ਦੀਆਂ ਕਿਤਾਬਾਂ ਜਿਹਨੇ ਕੀਤੀਆਂ ਹੋਣ, ਔਰ ਮੇਰੀ ਪਹਿਲੀ ਪਲੇਠੀ ਕਿਤਾਬ ਜਿਹਦੇ ਵਾਸਤੇ ਮਤਲਬ ਮੇਰਾ ਕੱਦ ਹੀ ਨਹੀਂ ਸੀ ਓਨਾ, ਮੇਰੀ ਇੰਨੀ ਸੋਚ ਵੀ ਨਹੀਂ ਸੀ ਜਾ ਸਕਦੀ।
ਹੂੰ। ਹੂੰ। ਹਾਂ। ਹੂੰ। ਹੂੰ।
ਪਰ ਮੈਂ ਇਸ ਗੱਲ ਲਈ ਸਾਰੀ ਉਮਰ ਲਈ ਸ਼ਾਇਦ ਉਸ ਪਰਵਰਦਿਗਾਰ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਨੇ ਨਾਚੀਜ਼ ਦੀ ਝੋਲੀ 'ਚ ਇੰਨਾ ਵੱਡਾ ਹਾਂ
ਜੀ। ਅੱਛਾ, ਜਦੋਂ ਮਾਣ ਪਿਆ। ਹੂੰ।
ਸੋ ਜਦੋਂ ਉਹ ਤੁਹਾਡੀ ਕਿਤਾਬਾਂ ਦੇ ਜਿੱਦਾਂ ਰੇਖਾ ਚਿੱਤਰ ਬਣਾ ਰਹੇ ਸੀ, ਕੋਈ ਇਹੋ ਜਿਹਾ ਲਾਈਕ ਰੇਖਾ ਚਿੱਤਰ ਜਿਹੜਾ ਤੁਹਾਨੂੰ ਲੱਗਾ ਯਾਰ ਇਹ ਇਹ ਇਹੀ ਤਸਵੀਰ ਮੇਰੇ ਮਨ 'ਚ ਸੀਗੀ ਜਿਹੜੀ Imroz ਜੀ ਨੇ ਇਸ ਕਵਿਤਾ ਦੇ ਅੱਗੇ ਬਣਾ ਦਿੱਤੀ?
ਮੈਨੂੰ ਲੱਗਦਾ ਹਰ ਰੇਖਾ ਚਿੱਤਰ ਐਸਾ ਹੈ ਜਿਹੜੀ ਉਹਨਾਂ ਨੇ, ਮਤਲਬ ਮੈਨੂੰ ਇਸ ਤਰ੍ਹਾਂ ਲੱਗਦਾ ਹੈਗਾ ਕਿ ਜਿਵੇਂ ਉਹਨਾਂ ਨੇ ਮੈਂ ਸ਼ਬਦ ਲਿਖਤੇ, ਉਹਨਾਂ ਨੇ ਉਹਨੂੰ ਉਲੀਕ ਦਿੱਤਾ, ਕੋਈ ਫਰਕ ਹੀ ਨਹੀਂ ਹੈ ਮੈਨੂੰ ਲੱਗਦਾ।
ਹੂੰ ਹੂੰ ਔਰ ਇਹ ਉਹਨਾਂ ਦੀ ਮੁਹਾਰਤ ਸੀ।
ਇਹ ਉਹਨਾਂ ਦੀ ਮੁਹਾਰਤ ਸੀ, ਕਿਉਂਕਿ ਮੈਂ ਉਹਨਾਂ ਨੂੰ ਕੋਲ ਬੈਠ ਕੇ ਆਪਣੀ ਸੁਣਾਉਂਦੀ ਸੀਗੀ ਪੋਇਮ, ਤੇ ਉਹ ਮੇਰੀ ਪੋਇਮ ਨੂੰ ਸੁਣਦੇ ਸੀਗੇ ਪਹਿਲਾਂ ਬੜੇ ਤਵੱਜੋ ਦੇ ਕੇ, ਫਿਰ ਸੁਣਨ ਤੋਂ ਬਾਅਦ ਉਹ ਫਿਰ ਮੇਰੇ ਤੋਂ ਕਾਗਜ਼ ਵੀ ਮੈਨੂੰ ਕਹਿੰਦੇ ਸੀ ਮੈਨੂੰ ਲਿਖ ਕੇ ਵੀ ਸਾਰੀਆਂ ਦੇ ਦੇ, ਤੇ ਮੈਂ ਉਹਨਾਂ ਨੂੰ ਜਦੋਂ ਲਿਖ ਕੇ ਦਿੱਤੀਆਂ ਤੇ ਫਿਰ ਉਹਨਾਂ ਨੇ ਮੈਨੂੰ ਹਰ ਇੱਕ ਕਵਿਤਾ ਦੇ ਨਾਲ ਨੱਥੀ ਕਰਕੇ ਮੈਨੂੰ ਪਿੰਨ ਲਗਾ ਕੇ ਉਹਨਾਂ ਨੇ ਮੈਨੂੰ ਭੇਜੀਆਂ।
ਹੂੰ ਹੂੰ ਅੱਛਾ। ਹੂੰ
ਔਰ ਮੈਂ ਮਤਲਬ ਇੰਨੀ ਮੁਤਾਸਿਰ ਹੋਈ ਕਿ ਮਤਲਬ ਜਦੋਂ ਪਹਿਲੀ ਕਿਤਾਬ ਦਾ ਆਇਆ ਸੀ ਉਦੋਂ ਮੈਂ ਤਾਂ ਰੋਣਾ ਹੀ ਨਹੀਂ ਮੇਰਾ, ਮਤਲਬ ਮੇਰੇ ਹੰਝੂ ਨਾ ਰੁਕਣ, ਰੋਣ ਤਾਂ ਨਹੀਂ ਕਹਿ ਸਕਦੀ, ਪਰ ਇੰਨਾ ਓਵਰਵੈਲਮਿੰਗ ਸੀ ਮੇਰੇ ਵਾਸਤੇ ਕਿ ਮਤਲਬ ਜਿਵੇਂ ਜਜ਼ਬਾਤਾਂ ਦਾ ਜਿਹੜਾ ਇੱਕ ਸੈਲਾਬ ਸੀਗਾ, ਜਿਸ ਤਰ੍ਹਾਂ ਉਹਨਾਂ ਨੇ ਜਿਸ ਤਰ੍ਹਾਂ ਮੈਨੂੰ ਲਿਖ ਕੇ ਦਿੱਤਾ।
ਅੱਛਾ। ਹੂੰ ਹੂੰ ਹਾਂ। ਹੂੰ ਹੂੰ ਜੀ। ਅੱਛਾ, ਤੁਹਾਡੀ ਇਹ ਵੀ ਖਾਸੀਅਤ ਰਹੀ ਕਿ ਤੁਸੀਂ ਆਪਣੀ ਕਿਤਾਬ ਦੇ ਨਾਲ ਸੀਡੀ ਵੀ ਆਪਣੀ ਆਵਾਜ਼ ਦੇ ਵਿੱਚ ਦਿੰਦੇ ਸੀਗੇ।
ਹਾਂ ਹਾਂ ਹਾਂ।
ਸੋ ਉਹਦਾ ਕੀ ਕਾਰਨ ਸੀਗਾ? ਔਰ ਜਿਵੇਂ ਮੈਂ ਦੇਖਿਆ ਕਿਤਾਬ ਦਾ ਆਕਾਰ ਵੀ ਤੁਹਾਡਾ ਵੱਖਰਾ ਹੈਗਾ, ਜਿਵੇਂ ਅਸੀਂ ਨਾਰਮਲ ਇੰਨੀ ਕਿਤਾਬ ਹੁੰਦੀ ਹੈ, ਪਰ ਤੁਹਾਡੀ ਕਿਤਾਬ ਜਿਹੜੀ ਹੈ ਉਹ ਇਸ ਤਰ੍ਹਾਂ ਨਾਲ ਹੈ।
ਉਹਦਾ ਹਾਂਜੀ ਹਾਂਜੀ
ਸੋ ਇਹਦਾ ਕੀ ਕਾਰਨ ਹੈ?
ਮੈਨੂੰ ਦੇਖੋ, ਮੈਂ ਇੱਕ ਵਾਰੀ ਨਾ ਕਿਤੇ ਪੜ੍ਹਿਆ ਸੀਗਾ ਕਿ ਤੁਹਾਨੂੰ ਵੱਖਰੀਆਂ ਚੀਜ਼ਾਂ ਕਰਨ ਦੀ ਲੋੜ ਨਹੀਂ ਹੁੰਦੀ, ਵੱਖਰੇ ਤਰੀਕੇ ਨਾਲ ਉਹੀ ਚੀਜ਼ਾਂ ਵੀ ਕੀਤੀਆਂ ਹੋਣ ਤੇ ਸੋਹਣੀਆਂ ਲੱਗਦੀਆਂ।
ਹੂੰ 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 ਜੀ।
ਇਹ ਤੁਸੀਂ ਕਹਿ ਲਓ ਕਿ ਉਸ ਪਰਮਾਤਮਾ ਦੀ ਬਖਸ਼ਿਸ਼ ਕਹਿ ਲਓ, ਜਿਸ ਤਰ੍ਹਾਂ ਵੀ ਮੈਨੂੰ ਚੰਗਾ ਲੱਗਦਾ ਕਿ ਇੱਕ ਤਰੀ ਕਿਸੇ ਅੱਡ ਤਰੀਕੇ ਦੇ ਨਾਲ ਕੋਈ ਡਿਫਰੈਂਟ ਤਰੀਕਾ ਹੋਏ, ਕੋਈ ਡਿਫਰੈਂਟ ਚੀਜ਼ ਮੈਂ ਕਰਾਂ, ਤੇ ਮੈਨੂੰ ਇਹ ਬਹੁਤ ਪਸੰਦ ਆਇਆ।
ਹੂੰ
ਔਰ ਫਿਰ ਇੱਕ ਇਹਦਾ ਇਹ ਰੱਖਣ ਦਾ ਸੀਗਾ, ਜਦੋਂ ਮੈਂ Imroz ਜੀ ਨੂੰ ਸੁਣਾ ਰਹੀ ਸੀਗੀ ਕਵਿਤਾਵਾਂ, ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਸੁਣ ਕੇ ਵੀ ਨਾ ਬੜਾ ਚੰਗਾ ਲੱਗ ਰਿਹਾ।
ਹੂੰ ਹੂੰ
ਤੇ ਮੈਂ ਕਿਹਾ Imroz ਜੀ ਫਿਰ ਆਪਾਂ ਇਹਦੀ ਸੀਡੀ ਬਣਾ ਕੇ ਦਈਏ ਨਾਲ।
ਹੂੰ
ਕਹਿੰਦੇ ਜੇ ਤੇਰੇ ਹੱਥ ਵੱਸ ਹੈਗਾ, ਕਰ ਸਕਦੀ ਹੈ, ਜ਼ਰੂਰ ਕਰ ਲੈ।
ਜੀ।
ਫਿਰ ਅਤੁਲ ਸ਼ਰਮਾ ਬਹੁਤ ਵੱਡੇ ਮਿਊਜ਼ਿਕ ਡਾਇਰੈਕਟਰ ਨੇ, ਜਿਨ੍ਹਾਂ ਨੇ ਬਿੰਦਰਖੀਆ ਦੇ ਬਹੁਤ ਗਾਣੇ ਦਾ ਮਿਊਜ਼ਿਕ ਦਿੱਤਾ ਅਤੁਲ ਸ਼ਰਮਾ ਜੀ ਨੇ।
ਹੂੰ ਹੂੰ ਬਿਲਕੁਲ। ਹੂੰ
ਤੇ ਉਹਨਾਂ ਨੂੰ ਜਦੋਂ ਮੈਂ ਗੱਲ ਕੀਤੀ ਤੇ ਉਹਨਾਂ ਨੇ ਮੇਰੀ ਜਿਹੜੀ ਆ ਸੀਡੀ ਦੇ ਵਿੱਚ ਜਿਹੜਾ ਮਿਊਜ਼ਿਕ ਸੀਗਾ ਉਹ ਅਤੁਲ ਸ਼ਰਮਾ ਜੀ ਦਾ ਹੈ।
ਹੂੰ
ਜੇ ਤੁਸੀਂ ਇੱਥੇ ਦੇਖੋਗੇ ਤੇ ਉੱਥੇ ਉਹਨਾਂ ਦਾ ਵੀ ਨਾਮ ਹੈਗਾ, ਜਿਨ੍ਹਾਂ ਵਾਸਤੇ ਮੈਂ ਬਹੁਤ ਜ਼ਿਆਦਾ
ਹੂੰ ਜੀ।
ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, you know ਕਿ ਉਹਨਾਂ ਨੇ ਬਹੁਤ ਖੂਬਸੂਰਤੀ ਦੇ ਨਾਲ ਮੇਰਾ ਇਹ ਕੰਮ ਵੀ ਕੀਤਾ।
ਹੂੰ।
ਔਰ ਜਦੋਂ ਮੈਂ ਮਤਲਬ
ਜੀ। ਸੋ ਤੁਸੀਂ ਆਪਣੀਆਂ ਕਵਿਤਾਵਾਂ ਬੋਲੀਆਂ ਤੇ ਨਾਲ ਹਲਕਾ ਹਲਕਾ ਮਿਊਜ਼ਿਕ ਦੇ ਕੇ ਔਰ ਉਹਨੂੰ ਸੀਡੀ 'ਚ ਢਾਲ ਕੇ।
ਹਾਂ, ਮਿਊਜ਼ਿਕ ਸੀਗਾ ਬੜਾ ਖੂਬਸੂਰਤ। ਹਾਂ, ਔਰ ਮੈਂ ਹਰ ਕਿਤਾਬ ਦੇ ਨਾਲ ਸੀ ਡੀ ਦਿੱਤੀ।
ਹੂੰ।
ਇਸ ਵਾਰੀ ਦੀ ਕਿਤਾਬ ਦੇ ਨਾਲ ਨਹੀਂ ਦੇ ਸਕੀ ਸੀ ਡੀ, ਕਿਉਂਕਿ ਹੁਣ ਸੀ ਡੀ ਦਾ ਜ਼ਮਾਨਾ ਨਹੀਂ ਰਿਹਾ।
ਹੂੰ।
ਲੋਕਾਂ ਕੋਲੇ ਸੀ ਡੀ, ਮਤਲਬ ਕਾਰਾਂ ਦੇ ਵਿੱਚ ਵੀ ਸੀ ਡੀ ਪਲੇਅਰ ਹੈ ਨਹੀਂ ਗੇ, ਘਰਾਂ 'ਚ ਵੀ ਸੀ ਡੀ ਪਲੇਅਰ ਨਹੀਂ ਹੈਗੇ। ਫਿਰ ਮੈਨੂੰ ਲੱਗਾ ਕਿ ਇਹਦਾ ਕੋਈ ਫਾਇਦਾ ਹੈ ਨਹੀਂ ਗਾ।
ਹੂੰ। ਜੀ।
ਪਰ ਮੈਂ ਸਫੀਨਾ ਔਰ ਸਦਰਾਂ ਦੀ ਜਿਹੜੀਆਂ ਸੀਗੀਆਂ, ਉਹ ਮੈਂ ਸੀਡੀਜ਼ ਬਣਵਾਈਆਂ ਸੀਗੀਆਂ।
ਹੂੰ।
ਔਰ ਜੇ ਤੁਹਾਡਾ ਜੀ ਕਰੇ, ਮੈਂ ਤੁਹਾਨੂੰ ਦੋ ਸੀਡੀਜ਼ ਦੇ ਸਕਦੀ ਹਾਂ।
ਹੂੰ।
ਜੇਕਰ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਹੈ ਤੇ ਤੁਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਸੁਣਵਾ ਸਕਦੇ ਹੋ।
ਹੂੰ। ਜੀ, ਔਰ ਇਹ ਬਹੁਤ ਹੀ ਅ, ਸੋਹਣਾ ਆਈਡੀਆ ਸੀਗਾ ਤੁਹਾਡਾ, ਕਿਉਂਕਿ ਆਮ ਤੌਰ
ਹਾਂ, ਤੇ ਫਿਰ ਉਹ ਸੀਡੀ ਦੇ ਨਾਲ ਨਾ ਇਹ ਜਿਹੜਾ ਸਾਈਜ਼ ਹੈ, ਉਹ ਬੜਾ ਢੁਕਦਾ ਸੀਗਾ।
ਹੂੰ।
ਉਸ ਕਿਤਾਬ ਦੇ ਨਾਲ ਸੀਡੀ ਕਰਨੀ ਔਰ ਇਹਦੇ ਨਾਲ ਸੀਡੀ ਕਰਨੀ ਦਾ ਮਤਲਬ ਬੜਾ ਆਸਾਨ ਸੀਗਾ ਮੈਨੂੰ ਇਹ ਸੀਡੀ ਕਰਨ ਵਾਸਤੇ।
ਜੀ। ਹੂੰ। ਜੀ।
ਹੂੰ
ਸੋ Surjit patar ਉਹਨਾਂ ਨੇ ਤੁਹਾਡੀ ਕਿਤਾਬ ਦਾ ਮੁੱਖ ਬੰਦ ਲਿਖਿਆ, ਔਰ ਸਦਰਾਂ ਦਾ ਸਿਰਫ ਮੁੱਖ ਬੰਦ ਹੀ ਨਹੀਂ ਲਿਖਿਆ, ਉਹਨਾਂ ਨੇ ਤੁਹਾਡੀਆਂ ਕਵਿਤਾਵਾਂ ਦਾ ਹਵਾਲਾ ਦੇ ਕੇ ਤੁਹਾਨੂੰ ਹੀ ਬਿਆਨ ਕੀਤਾ। ਤੁਹਾਡੇ ਲਈ ਇਹ ਤਜਰਬਾ ਕਿੱਦਾਂ ਦਾ ਸੀ?
ਅਗੇਨ ਮੈਂ ਮਤਲਬ ਉਹ ਕਹਿੰਦੇ ਕਿ ਮੈਂ Surjit patar ਸਾਹਿਬ ਬਾਰੇ ਕੀ ਕਹਾਂ, ਮਤਲਬ ਇੱਕ
ਉਹਨਾਂ ਨਾਲ ਸਾਂਝ ਕਿਹੋ ਜਿਹੀ ਸੀ?
ਬਹੁਤ ਵਧੀਆ, ਬਹੁਤ ਵਧੀਆ।
ਹੂੰ।
ਮੇਰੀ ਸਾਂਝ ਕੀ, ਪਾਤਰ ਸਾਹਿਬ ਇੱਕ ਐਸੇ ਇਨਸਾਨ, ਇੱਕ ਐਸੇ ਉਹਨਾਂ ਦੀ ਸ਼ਖਸੀਅਤ, ਮੈਨੂੰ ਲੱਗਦਾ ਹੈ ਉਹ ਜਿਹਨੂੰ ਮਿਲਦੇ ਸੀਗੇ ਪਾਰਸ ਵਰਗੇ ਸੀਗੇ, ਜਿਹਨੂੰ ਮਿਲਦੇ ਸੀ ਸੋਨਾ ਕਰ ਲੈਂਦੇ ਸੀਗੇ।
ਹੂੰ। ਹੂੰ। ਹੂੰ।
ਉਹ ਇੰਨੇ ਹਲੀਮੀ 'ਚ ਬੋਲਣ ਵਾਲੇ, ਇੰਨੇ ਪਿਆਰ ਨਾਲ ਬੋਲਣ ਵਾਲੇ।
ਹੂੰ।
ਔਰ ਔਰ ਮੇਰੇ ਵਾਸਤੇ ਮੈਂ ਕਹਿੰਦੀ ਹਾਂ ਬੜੇ ਫਖਰ ਦੀ ਗੱਲ ਹੈ ਕਿ ਮੈਂ ਮੈਨੂੰ Imroz ਜੀ ਵਰਗੇ, ਪਾਤਰ ਸਾਹਿਬ ਵਰਗੇ ਇਨਸਾਨ ਮਿਲੇ। ਜਿਹੜਾ ਮੇਰਾ ਕਿਤਾਬ ਦਾ ਹੈਗਾ, Gurdas maan ਸਾਹਿਬ ਨੇ ਮੇਰੀ ਫੋਰਵਰਡ ਲਿਖੀ ਹੈ ਕਿਤਾਬਾਂ ਦੇ, ਤੇ ਬਹੁਤ ਖੂਬਸੂਰਤ ਉਹਨਾਂ ਨੇ
ਹੂੰ। ਜੀ। ਹੂੰ।
you know forward ਲਿਖਿਆ।
so ਸਫੀਨਾ ਦਾ ਸਫੀਨਾ ਦਾ ਮੁੱਖ ਬੰਦ Gurdas maan ਸਾਹਿਬ ਨੇ ਲਿਖਿਆ?
ਉਹਨਾਂ ਨੇ ਲਿਖਿਆ, ਹਾਂਜੀ। Gurdas maan ਸਾਹਿਬ ਨੇ ਤੇ ਜੀ ਮੇਰਾ ਹਰ ਕਿਤਾਬ ਦਾ ਲਿਖਿਆ।
ਹੂੰ।
ਉਹਨਾਂ ਨੇ ਮੇਰਾ, ਆਹ ਦੇਖੋ, ਮਤਲਬ ਜੇ ਤੁਹਾਡੀ ਇਜਾਜ਼ਤ ਹੋਏ ਤੇ ਮੈਂ ਇਹਨੂੰ
ਹੂੰ। ਜ਼ਰੂਰ ਜ਼ਰੂਰ ਸੁਣਾਓ। ਹੂੰ।
ਇਹ ਦੋ ਬੋਲ ਜਿਹੇ, ਦੋ ਬੋਲ ਜਿਹੇ ਅਨਭੋਲ ਜਿਹੇ ਕਵਿਤਾ ਦੇ ਨਾਮ ਲਿਖਾਂਗਾ।
ਹੂੰ
ਛਲਕ ਗਏ ਜੋ ਡਲਕ ਗਏ ਹੰਝੂਆਂ ਦੇ ਨਾਮ ਲਿਖਾਂਗਾ।
ਹੂੰ
ਇੱਕ ਦੂਜੇ ਦੇ ਭੈਣ ਭਰਾ ਨੇ ਅੱਥਰੂ ਅਤੇ ਸਿਆਹੀ, ਇੱਕ ਦੂਜੇ ਦੇ ਭੈਣ ਭਰਾ ਨੇ ਅੱਥਰੂ ਅਤੇ ਸਿਆਹੀ, ਉਹਨਾਂ ਤੇ ਤੂੰ ਆਪ ਨਹੀਂ ਰੋਈ ਜਿੰਨੀ ਕਲਮ ਰੁਆਈ।
ਹੂੰ ਓਹੋ, ਕੀ ਬਾਤ ਹੈ!
ਦਿਲ ਦੀ ਸਹਿਜ ਅਵਸਥਾ ਦਾ ਜੋ ਸਾਗਰ ਮੰਥਨ ਕੀਤਾ, ਕਿਸੇ ਦੇ ਹਿੱਸੇ ਅੰਮ੍ਰਿਤ ਆਇਆ, ਜ਼ਹਿਰ ਕਿਸੇ ਨੇ ਪੀਤਾ।
ਹੂੰ ਹੂੰ ਕਿਸੇ ਨੇ ਵੀ, ਵਾਹ!
ਤੂੰ ਸੂਰਜ ਦੀ ਗੋਦੀ ਬੈਠੀ ਛਾਂ ਨੂੰ ਮਾਣ ਰਹੀ ਹੈ,
ਹੂੰ ਹੂੰ
ਤੂੰ ਸੂਰਜ ਦੀ ਗੋਦੀ ਬੈਠੀ ਛਾਂ ਨੂੰ ਮਾਣ ਰਹੀ ਹੈ, ਹਰ ਮਮਤਾਈ ਕੁੱਖ ਦੇ ਵਿੱਚੋਂ ਮਾਂ ਨੂੰ ਮਾਣ ਰਹੀ ਹੈ।
ਕੀ ਬਾਤ!
ਸਭ ਦੇ ਅੰਦਰ ਵੜ ਵੜ ਨਬਜ਼ਾਂ ਫੜ ਫੜ ਪੁੱਛਿਆ ਕੀ ਦੁਖਦਾ ਏ ਅੜਿਆ।
ਹੂੰ ਹਾਏ ਹਾਏ! ਹੂੰ
ਸਭ ਦੇ ਅੰਦਰ ਵੜ ਵੜ ਨਬਜ਼ਾਂ ਫੜ ਫੜ ਪੁੱਛਿਆ ਕੀ ਦੁਖਦਾ ਏ ਅੜਿਆ, ਪਰ ਤੇਰੀ ਅੱਖ ਦਾ ਅੱਖਰ ਸੁਰਮਾ ਅਜੇ ਕਿਸੇ ਨਹੀਂ ਪੜ੍ਹਿਆ, ਪਰ ਤੇਰੀ ਅੱਖ ਦਾ ਅੱਖਰ ਸੁਰਮਾ ਅਜੇ ਕਿਸੇ ਨਹੀਂ ਪੜ੍ਹਿਆ।
ਕੀ ਦੁਖਦਾ ਏ ਅੜਿਆ। ਅੜਿਆ। ਹੂੰ
ਬੇਸ਼ੱਕ ਬੱਬਾ ਬਿੱਟੂ ਕੋਈ ਸ਼ਾਇਰਾਨਾ ਨਾਮ ਨਹੀਂ ਹੈ, ਪਰ ਸ਼ਾਇਰੀ ਦੀ ਦੁਨੀਆ ਵਿੱਚ ਬੇਗਾਨਾ ਨਾਮ ਨਹੀਂ ਹੈ।
ਨਾਮ ਨਹੀਂ ਹੈ। ਹੂੰ
ਪਲੇਠੀ ਸਿਰਜਣਾਤਮਕ ਸੋਚ ਲਈ ਦੁਆਵਾਂ ਸ਼ੁਭਕਾਮਨਾਵਾਂ ਸਹਿਤ ਮਨਜੀਤ ਮਾਨ, Gurdas maan.
ਕਮਾਲ ਹੈ। ਸੋ ਮਾਨ ਸਾਹਿਬ ਨਾਲ ਕਿੱਦਾਂ ਦਾ ਰਿਸ਼ਤਾ ਹੈ?
ਮੇਰਾ ਵੀਰ ਹੈ,
ਹੂੰ ਤੇ ਉਹਨਾਂ ਨੂੰ ਕਿਵੇਂ ਲੱਗਾ ਜਦੋਂ ਤੁਸੀਂ ਸਦਰਾਂ ਲਿਖੀ ਜਾਂ ਦੂਜੀਆਂ ਬੁੱਕਸ ਲਿਖੀਆਂ?
ਬਹੁਤ ਚੰਗਾ ਲੱਗਿਆ। ਇਨਫੈਕਟ ਜਿਹੜਾ ਸਫੀਨਾ ਨਾਮ ਹੈ ਉਹ ਮੈਨੂੰ ਮੇਰੇ ਵੀਰ ਨੇ ਦਿੱਤਾ।
ਹੂੰ ਅੱਛਾ, ਸੋ ਤੁਹਾਡਾ ਨਾਂ ਸਫੀਨਾ Gurdas maan ਸਾਹਿਬ ਨੇ ਰੱਖਿਆ?
ਹਾਂ ਹਾਂ ਹਾਂ
ਅੱਛਾ, ਤੁਸੀਂ ਕਿਹਾ ਸੀ ਕਿ ਹਾਂ, ਕਿਸੇ ਨੇ ਕਿਹਾ ਸੀ ਤੂੰ ਸਫੀਨਾ, ਤੇਰੇ ਤੇ ਨਾਮ ਢੁਕਦਾ ਹੈ।
ਹਾਂ, ਉਹ ਮਨ ਵਿੱਚ, ਹਾਂ, ਇਹ ਉਹਨਾਂ ਨੇ ਮੈਨੂੰ ਨਾਂ ਦਿੱਤਾ ਸੀਗਾ ਤੇ ਮੈਂ ਆਪਣੀ ਕਿਤਾਬ ਦਾ ਨਾਂ ਇਹ ਰੱਖਿਆ।
ਸੋ ਇਹ ਉਹਨਾਂ ਦੀ ਕਨਵਰਸੇਸ਼ਨ ਸੀ? ਹੂੰ ਹੂੰ
ਫਿਰ ਇੰਨੀ ਮੁਹੱਬਤ ਮਿਲੀ ਕਿ ਮੈਂ ਆਪਣੇ ਇਹਨੂੰ ਨਾਂ ਦੇ ਵਿੱਚ ਇਹਨੂੰ ਆਪਣਾ ਇੱਕ ਪੈਨ ਨਾਮ ਵਜੋਂ ਇਹਨੂੰ ਆਪਣੇ ਨਾਂ ਦੇ ਵਿੱਚ ਜੋੜ ਲਿਆ।
ਹੂੰ ਜੀ।
ਬਾਕੀ ਮਾਨਵੀਰ ਜੀ ਬਾਰੇ ਜਾਂ ਭਾਬੀ ਬਾਰੇ ਮੈਨੂੰ ਲੱਗਦਾ ਮੇਰੇ ਕੋਲ ਅਲਫਾਜ਼ ਹੀ ਨਹੀਂ ਕਿ ਮੈਂ ਉਹਨਾਂ ਬਾਰੇ ਕੁਝ ਕਹਿ ਸਕਾਂ।
ਹੂੰ ਹੂੰ
ਸੋ ਮੈਨੂੰ ਉਹਨਾਂ ਨੇ ਬਹੁਤ ਮੁਹੱਬਤ, ਬਹੁਤ ਪਿਆਰ, ਮੇਰਾ ਇਕੱਲਾ ਇਕੱਲਾ ਵੀਰ ਹੈ ਬਸ, ਮੇਰੇ ਕੋਲ ਬ੍ਰਦਰ ਹੈ ਮੇਰਾ ਮੇਰਾ ਸੋ ਮੇਰਾ ਉਹਨਾਂ ਦੇ ਨਾਲ ਬਹੁਤ ਪਿਆਰ ਹੈ।
ਹੂੰ ਹੂੰ ਜੀ।
ਸੋ ਮੈਂ ਚਾਹੁੰਦੀ ਹਾਂ ਤੁਸੀਂ ਸਦਰਾਂ ਦੇ ਵਿੱਚੋਂ ਕੋਈ ਇੱਕ ਇਹੋ ਜਿਹੀ ਪੋਇਟਰੀ, ਕਿਉਂਕਿ ਤੁਸੀਂ ਕਿਹਾ ਕਿ ਆਪਣੇ ਪਾਠਕਾਂ ਨੂੰ ਤੁਸੀਂ ਸੀਡੀ ਦੇ ਵਿੱਚ ਕਵਿਤਾ ਵੀ ਦਿੰਦੇ ਰਹੇ ਹੈਗੇ ਹੋ ਕਿ ਉਹ ਸੁਣ ਕੇ ਵੀ ਲੁਤਫ ਲੈ ਸਕਣ। ਸੋ ਪੰਜਾਬੋ ਦੇ ਦਰਸ਼ਕਾਂ ਦੇ ਲਈ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਦਰਸ਼ਕਾਂ ਲਈ ਮੈਂ ਚਾਹੂੰਗੀ ਕੋਈ ਇੱਕ ਕਵਿਤਾ ਤੁਹਾਡੀ ਸਦਰਾਂ ਦੇ ਵਿੱਚੋਂ ਤੁਸੀਂ ਸਾਡੇ ਲਈ ਜ਼ਰੂਰ ਪੜ੍ਹੋ ਜਾਂਦੇ ਜਾਂਦੇ, ਜਿਹੜੀ ਤੁਹਾਡੇ ਵੀ ਦਿਲ ਦੇ ਕਰੀਬ ਹੋਵੇ ਔਰ ਕਦੇ ਕਦੇ ਤੁਸੀਂ ਗੁਣਗੁਣਾਈ, ਤੁਸੀਂ ਗਾ ਵੀ ਲੈਂਦੇ ਹੋ ਵੈਸੇ?
ਪਰ ਮੈਂ ਜ਼ਿਆਦਾ ਰੀਡ ਤੇ ਰਿਸਾਈਟ ਕਰਦੀ ਹਾਂ, ਸੋ ਮੈਂ ਤੁਹਾਨੂੰ ਕੋਈ ਪੜ੍ਹ ਕੇ ਸੁਣਾ ਦਿੰਦੀ ਹਾਂ।
ਹੂੰ ਤੁਸੀਂ ਕਵਿਤਾ ਲੱਭ ਲਓ, ਮੈਂ ਥੋੜ੍ਹੀਆਂ ਜਿਹੀਆਂ ਤਸਵੀਰਾਂ ਜ਼ਰੂਰ ਦਿਖਾਉਣਾ ਚਾਹਾਂਗੀ ਜੀ।
ਇਸ ਕਵਿਤਾ ਦਾ ਨਾਂ ਹੈ ਕਵੇਲਾ।
ਹੂੰ
ਇੱਕ ਦਿਨ ਉਹ ਮੈਥੋਂ ਥੋੜ੍ਹੀ ਅੱਗ ਉਧਾਰੀ ਮੰਗਣ ਆਇਆ।
ਹੂੰ
ਤੁਹਾਨੂੰ ਪਤਾ ਹੋਣਾ ਪਿੰਡਾਂ 'ਚ ਲੋਕੀ ਅੱਗ ਵੀ ਮੰਗ ਲੈਂਦੇ ਹੁੰਦੇ ਸੀ।
ਬਿਲਕੁਲ ਬਿਲਕੁਲ।
ਇੱਕ ਦਿਨ ਉਹ ਮੈਥੋਂ ਥੋੜ੍ਹੀ ਅੱਗ ਉਧਾਰੀ ਮੰਗਣ ਆਇਆ, ਖਬਰੇ ਉਹ ਵੇਲਾ ਸੀ ਜਾਂ ਕੁਵੇਲਾ।
ਹੂੰ ਹੂੰ
ਚੁੱਲ੍ਹੇ ਕੋਲ ਹੀ ਬੈਠੀ ਸਾਂ,
ਹੂੰ
ਅੱਗ ਬੁਝਾ ਕੇ ਉੱਠਣ ਸਾਂ ਲੱਗੀ।
ਹੂੰ
ਤਰਲੇ ਪਾਉਂਦਾ ਕਿੱਥੋਂ ਆਇਆ,
ਹੂੰ
ਫੂਕ ਫੂਕ ਕੇ ਅੱਗ ਮੈਂ ਬਾਲੀ।
ਹੂੰ
ਅੱਗ ਬਾਕੀ ਹੈ ਸੀ, ਮੈਨੂੰ ਵੀ ਪਤਾ ਸੀ।
ਹੂੰ
ਮੇਰੇ ਨਾਲ ਉਹਨੇ ਵੀ ਅੱਗ ਬਾਲੀ। ਅੱਗ ਲੈ ਕੇ ਉਹ ਤੁਰ ਗਿਆ,
ਹੂੰ
ਪਰ ਉਸ ਤੋਂ ਬਾਅਦ ਮੇਰੇ ਚੁੱਲ੍ਹੇ ਵਿੱਚ ਅੱਗ ਨਾ ਬਲੀ।
ਹੂੰ
ਚਿਮਟੇ ਨਾਲ ਦਿੱਤੀ ਸੀ ਅੱਗ, ਪਰ ਮੇਰੇ ਪੋਟੇ ਖਬਰੇ ਕਿਉਂ ਸੜਦੇ ਰਹਿੰਦੇ ਨੇ ਹਰ ਪਲ।
ਹੂੰ ਕਮਾਲ। ਹੂੰ
ਪੋਟੇ ਕਿਉਂ ਸੜਦੇ ਰਹਿੰਦੇ ਨੇ ਹਰ ਪਲ।
ਕਮਾਲ। ਸੋ ਮੈਮ, ਬਹੁਤ ਬਹੁਤ thank you ਤੁਹਾਡਾ ਅੱਜ ਸਮਾਂ ਦੇਣ ਦੇ ਲਈ। ਬਹੁਤ ਹੀ ਵਧੀਆ ਲੱਗਾ ਤੁਹਾਡੀਆਂ ਕਵਿਤਾਵਾਂ ਦੇ ਰੂਬਰੂ ਹੋ ਕੇ, ਤੁਹਾਡੇ ਰੂਬਰੂ ਹੋ ਕੇ ਔਰ ਤੁਹਾਡੀ ਸਮੁੱਚੀ ਸ਼ਖਸੀਅਤ ਦੇ ਰੂਬਰੂ ਹੋ ਕੇ। ਸੋ ਧੰਨਵਾਦ।
Thank you so much, thank you. ਤੁਹਾਡੇ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਰਾਜ਼ੀ ਰੱਖੇ।
ਸੋ ਪਿਆਰੇ ਦੋਸਤੋ, ਇਹ ਸਨ ਸਾਡੇ ਨਾਲ ਮੈਮ Bittu safeena sandhu ਜੀ ਔਰ ਅੱਜ ਅਸੀਂ ਇਹਨਾਂ ਦੀ ਸ਼ਖਸੀਅਤ ਦੇ ਵੱਖ-ਵੱਖ ਪੱਖਾਂ ਨੂੰ ਜਾਣਿਆ। ਕਵਿਤਾਵਾਂ ਇਹ ਲਿਖਦੇ ਨੇ, ਸਮਾਜ ਸੇਵਾ ਇਹ ਕਰਦੇ ਨੇ ਔਰ ਇੱਕ ਬੁਲੰਦ ਸ਼ਖਸੀਅਤ ਹੈਗੇ ਨੇ। ਸੋ ਸਾਡੀ ਇਹ ਕੋਸ਼ਿਸ਼, ਸਾਡਾ ਇਹ ਸਿਲਸਿਲਾ ਹਮੇਸ਼ਾ ਜਾਰੀ ਰਹਿਣਾ ਹੈ ਕਿ ਅਸੀਂ ਸਮਾਜ ਵਿਚਲੀਆਂ ਬਾਕਮਾਲ ਸ਼ਖਸੀਅਤਾਂ ਦੇ ਤੁਹਾਨੂੰ ਰੂਬਰੂ ਕਰਵਾਉਂਦੇ ਰਹੀਏ। ਤੁਸੀਂ ਜੁੜੇ ਰਹਿਣਾ ਪੰਜਾਬੋ ਦੇ ਨਾਲ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਦਿਓ ਆਗਿਆ। ਧੰਨਵਾਦ।